ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਸੰਗਤ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਆਉਣ ਵਾਲੀ 5 ਤਰੀਕ, ਭਾਵ ਕਿ 5 ਨਵੰਬਰ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ।
ਪੁਰਬ ਬਾਰੇ।
ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ gurpurab ਆ ਰਿਹਾ ਹੈ। ਤੇ ਆਪਾਂ ਕੱਲ ਵੀ ਇਸ ਬਾਰੇ ਗੱਲ ਕੀਤੀ ਸੀ ਕਿ ਸਿੱਖ ਦੀ ਜ਼ਿੰਦਗੀ ਦੇ ਵਿੱਚ ਇਸ ਦਿਨ ਤੋਂ ਵੱਡਾ ਦਿਨ ਦੂਜਾ ਕੋਈ ਹੋਰ ਹੋ ਨਹੀਂ ਸਕਦਾ। ਹਰੇਕ ਗੁਰਸਿੱਖ ਦੇ ਲਈ, ਜਾਂ ਕਹਿ ਲਈਏ ਵੀ ਹਰੇਕ ਉਸ ਇਨਸਾਨ ਦੇ ਲਈ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਏ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਪਿਆਰ ਕਰਦਾ ਏ, ਮੰਨਦਾ ਏ, ਉਹਦੇ ਲਈ ਇਹ ਦਿਨ ਬਹੁਤ ਵੱਡਾ ਏ, ਇਹ ਦਿਨ ਬਹੁਤ ਖਾਸ ਆ। ਤੇ ਫਿਰ ਸੰਗਤ ਜੀ, ਇਸ ਖਾਸ ਦਿਨ ਨੂੰ ਹੋਰ ਖਾਸ ਬਣਾਉਣ ਦੇ ਲਈ ਅਸੀਂ ਕੀ ਕਰੀਏ? ਕਈ ਭੈਣ ਭਰਾ ਪੁੱਛਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਅਸੀਂ ਇਹ ਦਿਨ ਨੂੰ ਕਿਸ ਤਰ੍ਹਾਂ ਮਨਾਈਏ? ਤਾਂ ਸੰਗਤ ਜੀ, ਜੇਕਰ ਆਪਾਂ ਇਹ ਸਵਾਲ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਪੁੱਛੀਏ ਕਿ ਬਾਬਾ ਜੀ ਸਾਨੂੰ ਦੱਸੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਅਸੀਂ ਐਸਾ ਕਿਹੜਾ ਕੰਮ ਕਰੀਏ ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਤੇ ਖੁਸ਼ ਹੋ ਜਾਣ, ਨਿਹਾਲ ਹੋ ਜਾਣ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਭ ਤੋਂ ਪਹਿਲਾ ਕੰਮ ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਹਿਣਗੇ। ਆਪਾਂ ਕੱਲ ਵੀ ਇਸ ਬਾਰੇ ਗੱਲ ਕੀਤੀ ਸੀ ਕਿ ਅੰਮ੍ਰਿਤ ਵੇਲੇ ਦੀ ਭੇਟਾ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਭੇਟਾ ਗੁਰੂ ਸਾਹਿਬ ਜੀ ਦੇ ਲਈ ਸਭ ਤੋਂ ਕੀਮਤੀ, ਸਭ ਤੋਂ ਪਿਆਰੀ ਭੇਟਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹ ਗੱਲ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆ, ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਰੋਜ਼ ਮਾਣਦੇ ਆ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਆ। ਤਾਂ ਫਿਰ ਆਪ ਸੋਚੋ ਕਿ ਅੰਮ੍ਰਿਤ ਵੇਲੇ ਦਾ ਵੇਲਾ ਕਿੰਨਾ ਕੀਮਤੀ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪ ਕੇ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਹਾਂ। ਅਤੇ ਸਿਰਫ ਇੱਕ ਦਿਨ ਦੇ ਲਈ ਨਹੀਂ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਗੁਰਸਿੱਖ ਦੇ ਲਈ ਬਹੁਤ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੇ ਵਿੱਚ ਸਾਡੀ ਮਰਜ਼ੀ ਨਹੀਂ ਆ, ਇਹ ਮਾਲਕ ਦਾ ਸਾਨੂੰ ਹੁਕਮ ਆ ਤੇ ਹੁਕਮ ਮੰਨਿਆ ਜਾਂਦਾ ਏ, ਹੁਕਮ ਨੂੰ ਟਾਲਿਆ ਨਹੀਂ ਜਾਂਦਾ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ ਅਤੇ ਇਸ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਖਾਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਜ਼ਰੂਰ ਉੱਠਣਾ ਹੈ। ਜੇਕਰ ਤੁਸੀਂ ਪਹਿਲਾਂ 3 ਤੋਂ 6 ਦਾ ਵੇਲਾ ਸੰਭਾਲਦੇ ਹੋ ਤਾਂ ਕੋਸ਼ਿਸ਼ ਕਰੀਏ ਕਿ ਇਸ ਤੋਂ ਪਹਿਲਾਂ ਉੱਠਿਆ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ 12 ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਬੈਠ ਜਾਂਦੀਆਂ ਨੇ। ਤਾਂ ਜੇਕਰ 4 ਨਵੰਬਰ ਦੀ ਰਾਤ 12 ਵਜੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ, ਕਿਉਂਕਿ ਕੁਝ ਵਿਦਵਾਨ ਪੁਰਖ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਤ ਨੂੰ 1:15 ਵਜੇ ਅਵਤਾਰ ਧਾਰਿਆ, ਇਸ ਧਰਤੀ ਤੇ ਆਏ। ਸੋ 12 ਵਜੇ ਉੱਠ ਕੇ ਇਸ਼ਨਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਚਾਹੀਦੀ ਆ। ਪਹਿਲਾਂ ਗੁਰਮੰਤਰ ਜਪ ਲਓ, ਮੂਲ ਮੰਤਰ ਜਾਪ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਗੁਰਮੰਤਰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਮੂਲ ਮੰਤਰ ਜੀ ਦਾ ਜਾਪ ਵੀ ਪਹਿਲੇ ਪਾਤਸ਼ਾਹ ਜੀ ਦੀ ਬਖਸ਼ਿਸ਼ ਆ, ਜਪਜੀ ਸਾਹਿਬ ਜੀ ਦੀ ਬਾਣੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਰਚਨਾ ਕੀਤੀ। ਮਹਾਂਪੁਰਖ ਜੀ ਕਹਿੰਦੇ ਜਪਜੀ ਸਾਹਿਬ ਜੀ ਦੀ ਬਾਣੀ, ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਵੇਂ ਜਿਵੇਂ ਪਿਆਰ ਦੇ ਵਿੱਚ ਭਿੱਜ ਕੇ ਇਹ ਬਾਣੀ ਦਾ ਆਪਾਂ ਪਾਠ ਕਰਦੇ ਹਾਂ, ਮੂਲ ਮੰਤਰ ਜਾਪ ਕਰਦੇ ਹਾਂ, ਉਵੇਂ ਉਵੇਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਵੱਧਦੀ ਆ। ਸੋ ਰਾਤ 12 ਵਜੇ ਤੋਂ ਬਾਅਦ ਉੱਠ ਕੇ ਗੁਰਮੰਤਰ, ਮੂਲ ਮੰਤਰ ਜਾਪ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਆਪਾਂ ਹਾਸਲ ਕਰ ਸਕਦੇ ਹਾਂ। ਤੇ ਜੇਕਰ ਕੋਈ ਕਹਿੰਦਾ ਏ ਕਿ ਮੇਰੇ ਤੋਂ ਰਾਤ 12 ਤੋਂ ਲੈ ਕੇ ਸਵੇਰੇ 6 ਵਜੇ ਤੱਕ ਦਾ ਵੇਲਾ ਨਹੀਂ ਸੰਭਾਲਿਆ ਜਾਵੇਗਾ, ਤਾਂ ਸੰਗਤ ਜੀ ਫਿਰ 3 ਤੋਂ 6 ਦਾ ਵੇਲਾ ਤਾਂ ਕਿਸੇ ਵੀ ਹਾਲ ਵਿੱਚ ਨਹੀਂ ਖੁੰਝਣ ਦੇਣਾ। ਬਾਕੀ ਕੋਸ਼ਿਸ਼ ਕਰਨੀ ਹੈ ਕਿ ਵੱਧ ਤੋਂ ਵੱਧ ਸਮਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਸਕੀਏ। ਅਤੇ ਬਾਕੀ ਦਾ ਦਿਨ ਇਹਦੇ ਵਿੱਚ ਕੀ ਕਰਨਾ ਹੈ, ਗੁਰੂ ਘਰੇ ਜ਼ਰੂਰ ਜਾਣਾ ਹੈ ਤੇ ਗੁਰੂ ਘਰੇ ਜਾ ਕੇ ਸੇਵਾ ਜ਼ਰੂਰ ਕਰਨੀ ਆ, ਹੱਥੀਂ ਸੇਵਾ ਵੀ ਕਰਨੀ ਆ ਅਤੇ ਘਰ ਤੋਂ ਕੁਝ ਰਸਤਾਂ ਵਸਤਾਂ ਵੀ ਜ਼ਰੂਰ ਲੈ ਕੇ ਜਾਣੀਆਂ ਨੇ। ਗੁਰੂ ਘਰ ਦੇ ਵਿੱਚ ਬਣ ਰਹੇ ਲੰਗਰਾਂ ਦੇ ਵਿੱਚ ਆਪਣੇ ਘਰ ਤੋਂ ਭਾਵੇਂ ਤੁਸੀਂ ਇੱਕ ਕੌਲੀ ਆਟੇ ਦੀ ਲਿਜਾ ਕੇ ਪਾ ਦੇਣਾ, ਇੱਕ ਕੌਲੀ ਚੌਲਾਂ ਦੀ ਹੀ ਪਾ ਦੇਣਾ। ਕਹਿਣ ਦਾ ਭਾਵ ਇਹ ਹੈ ਆਪਣੀ ਸਮਰੱਥਾ ਦੇ ਅਨੁਸਾਰ ਕਰਨੀ, ਜਿੰਨਾ ਕੁ ਮਾਲਕ ਨੇ ਤੁਹਾਨੂੰ ਦਿੱਤਾ ਹੈ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਹੀ ਕੁਝ ਹਿੱਸਾ ਆਪਾਂ ਗੁਰੂ ਘਰ ਦੇ ਵਿੱਚ ਭੇਟ ਕਰਨਾ ਹੈ। ਖਾਸ ਕਰਕੇ ਗੁਰੂ ਘਰ ਦੇ ਵਿੱਚ ਜੋ ਲੰਗਰ ਦੀ ਸੇਵਾ ਹੋਣੀ ਆ, ਲੰਗਰ ਤਿਆਰ ਕੀਤਾ ਜਾਂਦਾ ਹੈ, ਇਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ, ਕਿਉਂਕਿ ਲੰਗਰ ਦੇ ਵਿੱਚ ਇੱਕ ਕੌਲੀ ਆਟੇ ਦੀ ਵੀ ਆਪਾਂ ਪਾਉਣ ਦੀ, ਇੱਕ ਕੌਲੀ ਦਾਲ ਦੀ ਵੀ ਪਾਉਣ ਦੀ, ਤਾਂ ਉਹ ਸਾਂਝੀ ਅਰਦਾਸ ਦੇ ਵਿੱਚ ਅਸੀਂ ਸ਼ਾਮਲ ਹੋ ਜਾਵਾਂਗੇ। ਜਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਆਪਾਂ ਗੁਰੂ ਘਰੇ ਲਿਜਾ ਸਕਦੇ ਹਾਂ, ਉਹ ਵੀ ਸਾਰੀ ਸੰਗਤ ਦੇ ਮੂੰਹ ਵਿੱਚ ਜਾਵੇਗੀ। ਮਹਾਂਪੁਰਖ ਜੀ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਿਆਰੀ ਸੰਗਤ ਦੀ ਸੇਵਾ ਕਰੋ। ਸੰਗਤ ਦੀ ਸੇਵਾ ਦੇ ਵਿੱਚੋਂ ਵੀ ਬਹੁਤ ਕੁਝ ਮਿਲਦਾ ਹੈ। ਇੱਥੇ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਆਈ। ਇਹ ਕਹਾਣੀ ਨੂੰ ਤੁਸੀਂ ਪੂਰਾ ਧਿਆਨ ਦੇ ਨਾਲ ਸੁਣਿਓ, ਕਿਉਂਕਿ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇੱਦਾਂ ਦੀਆਂ ਸਾਖੀਆਂ ਕਹਾਣੀਆਂ ਸਾਡੇ ਮਨ ਨੂੰ ਪ੍ਰੇਰਨਾ ਦੇਣ ਦੇ ਲਈ ਸੁਣਾਉਂਦੇ ਸਨ, ਤਾਂ ਜੋ ਸਾਡਾ ਇਹ ਮਨ ਗੁਰੂ ਚਰਨਾਂ ਦੇ ਨਾਲ ਜੁੜ ਸਕੇ। ਤਾਂ ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਜੀ ਨੇ ਦੁਕਾਨ ਪਾਈ ਸੀ। ਉਹ ਸੇਠ ਜੀ ਨੇ ਜਿੱਥੇ ਦੁਕਾਨ ਪਾਈ, ਉਹ ਦੁਕਾਨ ਦੀ ਕੁਝ ਦੂਰੀ ਤੇ ਉਹਨਾਂ ਦਾ ਆਪਣਾ ਘਰ ਅਤੇ ਕੁਝ ਦੂਰੀ ਤੇ ਇੱਕ ਸੰਤ ਮਹਾਤਮਾ ਜੀ ਹਰ ਰੋਜ਼ ਕਥਾ ਕਰਿਆ ਕਰਦੇ ਸਨ। ਤੇ ਕਹਿੰਦੇ ਸੇਠ ਦੀ ਦੁਕਾਨ ਦੇ ਸਾਹਮਣੇ ਤੋਂ ਜੋ ਰਸਤਾ ਜਾਂਦਾ ਸੀ, ਉਹ ਰਸਤਾ ਕੱਚਾ ਸੀ। ਤੇ ਕੱਚਾ ਰਸਤਾ ਹੋਣ ਕਰਕੇ ਜਦੋਂ ਸੰਗਤ ਉਹ ਸੰਤ ਮਹਾਤਮਾ ਜੀ ਦੀ ਕਥਾ ਸੁਣਨ ਦੇ ਲਈ ਜਾਂਦੀ ਤਾਂ ਬਹੁਤ ਮਿੱਟੀ ਉੱਡਦੀ, ਉਹ ਮਿੱਟੀ ਉੱਡ ਉੱਡ ਕੇ ਸੇਠ ਜੀ ਦੀ ਦੁਕਾਨ ਦੇ ਵਿੱਚ ਪੈ ਜਾਂਦੀ। ਇਸ ਕਰਕੇ ਸੇਠ ਜੀ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੁੰਦੇ, ਨਾਲੇ ਤਾਂ ਆਪਣੀ ਦੁਕਾਨ ਨੂੰ ਸਾਫ਼ ਕਰਦੇ, ਨਾਲੇ ਬੁੜਬੁੜ ਕਰਦੇ ਕਿ ਇਹ ਸੰਤ ਮਹਾਤਮਾ ਜੀ ਇੱਥੋਂ ਕਿਤੇ ਹੋਰ ਕਿਉਂ ਨਹੀਂ ਚਲੇ ਜਾਂਦੇ। ਕਹਿੰਦੇ ਮਨ ਹੀ ਮਨ ਦੇ ਵਿੱਚ ਸੇਠ ਜੀ ਚਾਹੁੰਦੇ ਸੀ ਕਿ ਇਹ ਸੰਤ ਮਹਾਤਮਾ ਜੀ ਤੋਂ ਖਹਿੜਾ ਛੁੱਟੇ, ਪਰ ਕਹਿੰਦੇ ਇੱਦਾਂ ਨਾ ਹੋਇਆ। ਸੰਤ ਮਹਾਤਮਾ ਜੀ ਉਹ ਜਗ੍ਹਾ ਛੱਡ ਕੇ ਕਿਤੇ ਨਾ ਗਏ। ਫਿਰ ਕਹਿੰਦੇ ਸੇਠ ਜੀ ਨੇ ਹੀ ਫੈਸਲਾ ਲਿਆ ਕਿ ਇਹ ਸੰਤ ਮਹਾਤਮਾ ਜੀ ਨੇ ਤਾਂ ਇਹ ਜਗ੍ਹਾ ਛੱਡ ਕੇ ਕਿਤੇ ਨਹੀਂ ਜਾਣਾ, ਕਿਉਂ ਨਾ ਮੈਂ ਹੀ ਇੱਥੋਂ ਦੂਰ ਚਲਿਆ ਜਾਵਾਂ। ਤੇ ਕਹਿੰਦੇ ਸੇਠ ਜੀ ਨੇ ਆਪਣੀ ਦੁਕਾਨ ਵੀ ਵੇਚ ਦਿੱਤੀ, ਘਰ ਵੀ ਵੇਚ ਦਿੱਤਾ ਅਤੇ ਇੱਥੋਂ ਕਿਤੇ ਦੂਰ ਜਗ੍ਹਾ ਤੇ ਲੈ ਲਿਆ। ਉੱਥੇ ਜਾ ਕੇ ਕਹਿੰਦੇ ਕੁਝ ਸਮਾਂ ਤਾਂ ਠੀਕ ਠਾਕ ਚੱਲਿਆ, ਪਰ ਥੋੜ੍ਹੇ ਹੀ ਚਿਰ ਬਾਅਦ ਸੇਠ ਜੀ ਨੂੰ ਇੱਕ ਭਿਆਨਕ ਰੋਗ ਲੱਗ ਗਿਆ। ਉਹ ਰੋਗ ਕਾਰਨ ਸੇਠ ਜੀ ਅਕਾਲ ਚਲਾਣਾ ਕਰ ਗਏ। ਕਹਿੰਦੇ ਜਦੋਂ ਸੇਠ ਜੀ ਅਕਾਲ ਚਲਾਣਾ ਕਰ ਗਏ ਤਾਂ ਜਦੋਂ ਉਹਨਾਂ ਨੂੰ ਜਮਰਾਜ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਜਮਰਾਜ ਨੇ ਜਮਦੂਤਾਂ ਨੂੰ ਕਿਹਾ ਕਿ ਭਾਈ ਇਹਦਾ ਵਹੀ ਖਾਤਾ ਫਰੋਲੋ, ਵੇਖੋ ਇਹਨੇ ਧਰਤੀ ਤੇ ਰਹਿ ਕੇ ਕੋਈ ਚੰਗਾ ਕੰਮ ਕੀਤਾ ਹੈ।
ਤੇ ਕਹਿੰਦੇ ਜਮਦੂਤ ਕਹਿਣ ਲੱਗੇ ਕਿ ਮਹਾਰਾਜ, ਅਸੀਂ ਇਹਦੇ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਈ ਆ। ਇਹ ਕਹਿੰਦਾ ਵੀ ਮੈਂ ਤਾਂ ਧਰਤੀ ਤੇ ਰਹਿ ਕੇ ਸਿਰਫ ਆਪਣੇ ਘਰ ਪਰਿਵਾਰ ਦੇ ਲਈ ਜੋ ਕੀਤਾ, ਮੈਂ ਕੋਈ ਵੀ ਚੰਗਾ ਨੇਕ ਕੰਮ ਨਹੀਂ ਕੀਤਾ, ਨਾ ਹੀ ਮੈਨੂੰ ਭਜਨ ਬੰਦਗੀ ਕਰਨ ਦਾ ਸਮਾਂ ਮਿਲਿਆ, ਮੈਂ ਤਾਂ ਆਪਣੇ ਘਰ ਪਰਿਵਾਰ ਦੇ ਲਈ ਕੰਮ ਕਰਦਾ ਰਿਹਾ। ਕਹਿੰਦੇ ਧਰਮਰਾਜ ਜੀ ਨੇ ਉਹਦਾ ਵਹੀ ਖਾਤਾ ਆਪ ਫਰੋਲਣਾ ਸ਼ੁਰੂ ਕਰ ਦਿੱਤਾ ਤੇ ਧਰਮਰਾਜ ਜੀ ਨੇ ਕਿਹਾ ਵੀ ਇਹ ਕੀ ਗੱਲ, ਤੁਸੀਂ ਕਹਿੰਦੇ ਹੋ ਵੀ ਇਹਨੇ ਧਰਤੀ ਤੇ ਰਹਿ ਕੇ ਕੋਈ ਨੇਕ ਕੰਮ ਨਹੀਂ ਕੀਤਾ, ਪਰ ਇਹਦੀ ਵਹੀ ਖਾਤੇ ਦੇ ਵਿੱਚ ਤਾਂ ਇਹਦੇ ਪੁੰਨ ਬੋਲ ਰਹੇ ਆ, ਕੁਝ ਵਰਕੇ ਇਹਦੇ ਚੰਗੇ ਕੰਮਾਂ ਦੇ ਨਾਲ ਭਰੇ ਪਏ ਆ। ਕਹਿੰਦੇ ਸੇਠ ਜੀ ਖੁਦ ਵੀ ਹੈਰਾਨ ਵੀ ਮੈਂ ਤਾਂ ਕੋਈ ਨੇਕ ਕੰਮ ਨਹੀਂ ਕੀਤਾ, ਨਾ ਮੈਂ ਕਦੇ ਨਾਮ ਜਪਿਆ, ਨਾ ਮੈਂ ਕਦੇ ਹੋਰ ਕੋਈ ਨੇਕ ਕੰਮ ਕੀਤਾ। ਕਹਿੰਦੇ ਜਮਰਾਜ ਨੇ ਜਦੋਂ ਉਹ ਚੰਗੇ ਕੰਮਾਂ ਦੇ ਵਰਕੇ ਬਾਰੇ ਦੱਸਿਆ, ਕਿਹਾ ਕਿ ਭਾਈ ਇਹਦੀ ਜ਼ਿੰਦਗੀ ਦੇ ਵਿੱਚ ਉਹ ਦਿਨ ਇਹਦੇ ਪੁੰਨ ਬਣ ਗਏ ਜਦੋਂ ਇਹਨੇ ਸੰਗਤ ਦੀ ਸੇਵਾ ਕੀਤੀ, ਸੰਗਤਾਂ ਦੀ ਚਰਨ ਧੂੜ ਸਾਫ਼ ਕੀਤੀ। ਕਹਿੰਦੇ ਉਹ ਸੇਠ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਤਾਂ ਕਦੇ ਵੀ ਕਿਸੇ ਧਾਰਮਿਕ ਸਥਾਨ ਤੇ ਨਹੀਂ ਗਿਆ, ਨਾ ਹੀ ਮੈਂ ਕਦੀ ਸੰਗਤ ਕੀਤੀ, ਨਾ ਸੰਗਤ ਦੀ ਸੇਵਾ ਕੀਤੀ। ਧਰਮਰਾਜ ਨੇ ਮੁਸਕਰਾ ਕੇ ਕਿਹਾ ਕਿ ਭਲਿਆ, ਇਹ ਤੇਰੇ ਪੁੰਨ ਉਹ ਬੋਲ ਰਹੇ ਆ ਜਦੋਂ ਤੇਰੀ ਦੁਕਾਨ ਦੇ ਅੱਗੋਂ ਦੀ ਕੁਝ ਸੰਗਤ ਲੰਘ ਕੇ ਇੱਕ ਸੰਤ ਮਹਾਤਮਾ ਜੀ ਦੀ ਕਥਾ ਸੁਣਨ ਜਾਇਆ ਕਰਦੀ ਸੀ। ਉਹ ਸੰਗਤ ਦੇ ਪੈਰਾਂ ਦੇ ਨਾਲ ਉੱਡੀ ਹੋਈ ਮਿੱਟੀ ਜਦੋਂ ਤੇਰੀ ਦੁਕਾਨ ਦੇ ਵਿੱਚ ਆਣ ਪੈਂਦੀ, ਉਹ ਮਿੱਟੀ ਤੂੰ ਆਪਣੇ ਹੱਥੀਂ ਸਾਫ਼ ਕਰਦਾ ਸੀ। ਕੁਝ ਮਿੱਟੀ ਤੇਰੇ ਚਿਹਰੇ ਤੇ ਵੀ ਪੈ ਜਾਂਦੀ, ਤੇਰੇ ਕੱਪੜਿਆਂ ਤੇ ਵੀ ਪੈ ਜਾਂਦੀ ਸੀ। ਉਹ ਸੰਗਤ ਦੀ ਚਰਨ ਧੂੜ ਨੇ ਹੀ ਤੇਰੇ ਪੁੰਨ ਬਣਾ ਦਿੱਤੇ, ਭਾਵੇਂ ਤੂੰ ਉਹਨੂੰ ਬੁੜਬੁੜ ਕਰਦਾ ਸਾਫ਼ ਕਰਦਾ ਸੀ, ਪਰ ਉਹ ਤੇਰੇ ਪੁੰਨ ਬਣ ਗਏ। ਸੋ ਸੰਗਤ ਜੀ, ਇਹ ਕਹਾਣੀ ਸੁਣਾ ਕੇ ਮਹਾਂਪੁਰਖ ਜੀ ਇਹੋ ਸਮਝਾਉਂਦੇ ਸਨ ਕਿ ਨਾਮ ਜਪਣ ਵਾਲੇ ਆਪਣਾ ਜੀਵਨ ਤਾਂ ਸਵਾਰਦੇ ਹੀ ਆ, ਨਾਮ ਜਪਣ ਵਾਲਿਆਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਵੇ, ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਤਾਂ ਉਹ ਨਾਮ ਜਪਣ ਵਾਲਿਆਂ ਦੀ ਕੀਤੀ ਹੋਈ ਸੇਵਾ ਸੰਗਤ ਹੀ ਬੰਦੇ ਦਾ ਪਾਰ ਉਤਾਰਾ ਕਰਾ ਦਿੰਦੀ ਆ। ਸੋ ਇਹ ਵੱਡਾ ਦਿਹਾੜਾ 5 ਨਵੰਬਰ ਦਾ ਦਿਨ, ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਗੁਰੂ ਘਰੇ ਆਉਣਗੀਆਂ। ਤਾਂ ਇਹ ਮੌਕਾ ਹੱਥੋਂ ਜਾਣ ਨਹੀਂ ਦੇਣਾ। ਜਿੰਨਾ ਹੋ ਸਕੇ ਸੰਗਤ ਦੀ ਹੱਥੀਂ ਸੇਵਾ ਕਰਨੀ ਹੈ। ਜੇ ਕੋਈ ਰਸਤ ਵਸਤ ਦੇ ਨਾਲ ਸੇਵਾ ਕਰ ਸਕੋ ਤਾਂ ਬਹੁਤ ਵਧੀਆ ਗੱਲ, ਨਹੀਂ ਤਾਂ ਹੱਥੀਂ ਸੇਵਾ ਜ਼ਰੂਰ ਕਰਨੀ ਆ। ਸੰਗਤ ਦੇ ਜੋੜੇ ਸਾਫ਼ ਕਰਨ ਦੀ ਸੇਵਾ ਕਰ ਸਕਦੇ ਆ, ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰਕੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਸਕਦੇ ਆ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਪਰ ਇਸ ਦਿਨ ਗੁਰੂ ਘਰੇ ਜ਼ਰੂਰ ਜਾਣਾ ਚਾਹੀਦਾ ਹੈ, ਗੁਰੂ ਦੇ ਲਈ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸੰਗਤ ਦੀ ਸੇਵਾ ਦੇ ਵਿੱਚ ਤਿਲ ਫੁੱਲ ਭੇਟਾ ਜ਼ਰੂਰ ਕਰਨੀ ਚਾਹੀਦੀ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਅਤੇ ਮੈਨੂੰ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।